Jvs times ਨਾਲ ਜੁੜੇ ਤਮਾਮ ਦਰਸ਼ਕਾਂ ਦਾ ਆਪਣਾ ਜਗਵੀਰ ਜੀ। ਦਰਸ਼ਕੋ, ਥੋੜਾ ਸਮਾਂ ਪਹਿਲੇ ਤਸਵੀਰਾਂ ਨਿਹਾਲ ਸਿੰਘ ਵਾਲਾ ਦੇ ਮੇਨ ਚੌਂਕ ਦੀਆਂ ਨੇ, ਜਿੱਥੇ ਬਾਲਾ ਜੀ ਟੈਲੀਕਾਮ ਦੇ ਉੱਪਰ ਲੜਾਈ ਹੁੰਦੀ ਹੈ। ਫਿਲਹਾਲ ਜਿਹੜਾ ਕਾਰਨ ਆ ਉਹ ਹਜੇ ਨਹੀਂ ਪਤਾ ਚੱਲ ਸਕਿਆ। ਫਿਲਹਾਲ ਮੌਕੇ ਤੇ ਨਿਹਾਲ ਸਿੰਘ ਵਾਲਾ ਦੇ ਪੁਲਿਸ ਪ੍ਰਸ਼ਾਸਨ ਨੇ ਇਸ ਮਾਹੌਲ ਨੂੰ ਤਣਾਅਪੂਰਨ ਹੋਣ ਤੋਂ ਬਚਾਇਆ ਔਰ ਮੌਕੇ ਤੇ ਜੋ ਦੋਨੇ ਧਿਰਾਂ ਸੀ ਆਪਸ ਵਿੱਚ ਲੜਾਈ ਕਰਕੇ ਇੱਥੋਂ ਚਲੀਆਂ ਗਈਆਂ ਹੈਗੀਆਂ। ਫਿਲਹਾਲ ਇੱਥੇ ਕੋਈ ਵੀ ਬੋਲਣ ਲਈ ਤਿਆਰ ਨਹੀਂ ਆ, ਪਰ ਲਾ ਐਂਡ ਆਰਡਰ ਦੀ ਸਥਿਤੀ ਹੈ ਜਿਹੜੀ ਤੁਸੀਂ ਦੇਖ ਸਕਦੇ ਹੋ। ਮੇਨ ਬਾਜ਼ਾਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਦੋ ਧੜਿਆਂ ਦੇ ਵਿੱਚ ਲੜਾਈ ਹੋਈ। ਦੱਸਿਆ ਜਾ ਰਿਹਾ ਕਿ ਉਹਨਾਂ ਕੋਲੇ ਤੇਜ਼ ਧਾਰ ਹਥਿਆਰ ਸੀ ਜਿਸ ਦੇ ਵਿੱਚ ਨੇ। ਸੋ ਫਿਲਹਾਲ ਆ ਜਿਹੜਾ ਨਿਹਾਲ ਸਿੰਘ ਵਾਲੇ ਦਾ ਪੁਲਿਸ ਪ੍ਰਸ਼ਾਸਨ ਆਵਾਜਾਈ ਨੂੰ ਠੱਲ ਪਾਉਣ ਦੇ ਲਈ ਰੁਕਿਆ ਹੋਇਆ, ਕਿਉਂਕਿ ਜਦੋਂ ਮੌਕੇ ਤੇ ਪੁਲਿਸ ਪਹੁੰਚਦੀ ਹੈ ਤਾਂ ਉਸ ਤੋਂ ਪਹਿਲਾਂ ਦੋਨੇ ਧਿਰਾਂ ਆਪਸ ਵਿੱਚ ਲੜਾਈ ਕਰਨ ਤੋਂ ਬਾਅਦ ਫਰਾਰ ਹੋ ਜਾਂਦੀਆਂ ਨੇ। ਫਿਲਹਾਲ ਕੋਈ ਵੀ ਹਜੇ ਲੜਾਈ ਦਾ ਕਾਰਨ ਨਹੀਂ ਪਤਾ ਚੱਲ ਸਕਿਆ, ਪਰ ਮੌਕੇ ਤੇ ਪੁਲਿਸ ਪ੍ਰਸ਼ਾਸਨ ਮੌਜੂਦ ਆ। ਬਾਲਾ ਜੀ ਟੈਲੀਕਾਮ ਦੇ ਉੱਪਰ ਇਹ ਜਿਹੜੀ ਲੜਾਈ ਹੋਈ ਸੀ, ਪਬਲਿਕ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਹੋਇਆ ਤਾਂ, ਕਿਉਂਕਿ ਕੋਈ ਵੀ ਕੈਮਰੇ ਅੱਗੇ ਮੇਨ ਬਾਜ਼ਾਰ ਦੀਆਂ ਨੇ। ਤੇਜ਼ਧਾਰ ਹਥਿਆਰ ਦੇ ਨਾਲ ਦੋ ਇਹ ਤਸਵੀਰਾਂ ਨਿਹਾਲ ਸਿੰਘ ਵਾਲਾ ਦੇ ਮੇਨ ਬਾਜ਼ਾਰ ਦੀਆਂ ਨੇ। ਜਲਦੀ ਅਸਲ ਕਾਰਨ ਜਾਣਨ ਦੀ ਕੋਸ਼ਿਸ਼ ਕਰਾਂਗੇ, ਸੋ ਬਣੇ ਰਹੋ Jvs time ਦੇ ਨਾਲ।